Punjab Bhajpa ਦੇ ਸੂਬਾ ਪ੍ਰਧਾਨ suniljakhar ਨੇ ਖਨੌਰੀ ਮੋਰਚੇ ਵਿਖੇ ਪਿਛਲੇ 28 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ 70 ਸਾਲਾ ਕਿਸਾਨ ਆਗੂ jagjitsinghdalewal ਦੀ ਜਾਨ ਬਚਾਉਣ ਲਈ ਸਮੂਹਿਕ ਯਤਨ ਕਰਨ ਦੀ ਲੋੜ 'ਤੇ ਜ਼ੋਰ ਦਿੱਤਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਕਿਸਾਨ ਆਗੂਆਂ ਨੂੰ ਆਪਣੀ ਹਉਮੈ ਤਿਆਗ ਕੇ ਮਰਨ ਵਰਤ ਖਤਮ ਕਰਵਾਉਣ ਲਈ ਪਹਿਲਾਂ ਸੰਜੀਦਾ ਯਤਨ ਕਰਨੇ ਚਾਹੀਦੇ ਹਨ। ਡੱਲੇਵਾਲ ਬਾਰੇ ਸੂਬਾ ਭਾਜਪਾ ਪ੍ਰਧਾਨ ਨੇ ਕਿਹਾ ਕਿ ਦੇਸ਼ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਕੇਂਦਰ ਸਰਕਾਰ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਕਿਸੇ ਵਿਅਕਤੀ ਦੇ ਮਰਨ ਵਰਤ ਦਾ ਸਿੱਧਾ ਨੋਟਿਸ ਲੈਂਦਿਆਂ ਗੱਲ ਕਰਨ ਦੀ ਪੇਸ਼ਕਸ਼ ਕੀਤੀ ਹੈ। ਇਸ ਨਾਲ ਡੱਲੇਵਾਲ ਦਾ ਟੀਚਾ ਪੂਰਾ ਹੋ ਗਿਆ ਹੈ। ਬਿਹਤਰ ਹੋਵੇਗਾ ਕਿ ਉਹ ਆਪਣੀਆਂ ਮੰਗਾਂ ਹੁਣ ਸੁਪਰੀਮ ਕੋਰਟ ਦੇ ਸਾਹਮਣੇ ਰੱਖਣ। ਅਜਿਹਾ ਨਹੀਂ ਹੈ ਕਿ ਸਮੱਸਿਆ ਦਾ ਹੱਲ ਨਹੀਂ ਹੋ ਸਕਦਾ। ਡੱਲੇਵਾਲ ਦੇ ਸਮਰਥਨ ਵਿੱਚ ਮੋਮਬੱਤੀ ਮਾਰਚ ਦੇ ਸੱਦੇ ਤੇ ਟਿੱਪਣੀ ਕਰਦਿਆਂ ਜਾਖੜ ਨੇ ਕਿਹਾ ਕਿ ਕਈ ਕਿਸਾਨ ਆਗੂ ਇਹ ਦਲੀਲ ਦੇ ਕੇ ਕਿਨਾਰਾ ਕਰੀ ਬੈਠੇ ਹਨ ਕਿ ਉਹਨਾਂ ਨੇ ਖੇਤੀ ਕਾਨੂੰਨ ਵਾਪਸ ਲੈਣ ਲਈ ਸੰਘਰਸ਼ ਸ਼ੁਰੂ ਕੀਤਾ ਸੀ ਅਤੇ ਇਹ ਮੰਗ ਪੂਰੀ ਹੋ ਗਈ ਹੈ। ਮਤਭੇਦਾਂ ਕਾਰਨ ਸਾਰੇ ਇੱਕ ਹੀ ਪਲੇਟਫਾਰਮ ਤੇ ਇਕੱਠੇ ਹੋਣ ਲਈ ਤਿਆਰ ਨਹੀਂ ਹਨ। ਲੱਗਦਾ ਹੈ ਕਿ ਪਿਛਲੇ 10 ਦਿਨਾਂ ਤੋਂ ਡੱਲੇਵਾਲ ਦਾ ਹਾਲ-ਚਾਲ ਪੁੱਛਣ ਜਾ ਰਹੇ ਆਗੂ ਸਿਆਸੀ ਨਜ਼ਰੀਏ ਨਾਲ ਅਜਿਹਾ ਕਰ ਰਹੇ ਹਨ, ਪਰ ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਉਸ ਦੀ ਸਮੱਸਿਆ ਦੇ ਹੱਲ ਲਈ ਅੱਗੇ ਆਉਣ ਲਈ ਤਿਆਰ ਹਾਂ। ਜੇਕਰ ਡੱਲੇਵਾਲ ਦੇ ਗੁਰਦੇ ਕੰਮ ਕਰਨਾ ਬੰਦ ਕਰ ਦਿੰਦੇ ਹਨ ਤਾਂ ਉਹਨਾਂ ਦਾ ਬਾਕੀ ਦੀ ਜ਼ਿੰਦਗੀ ਆਰਾਮ ਨਾਲ ਬਤੀਤ ਕਰਨਾ ਔਖਾ ਹੋ ਜਾਵੇਗਾ। ਹਰ ਕਿਸੇ ਨੂੰ ਇਸ ਬਾਰੇ ਚਿੰਤਾ ਕਰਨੀ ਚਾਹੀਦੀ ਹੈ, ਨਾ ਕਿ ਆਪਣੀ ਸਿਆਸੀ ਲਾਹੇ ਲਈ ਫੋਟੋ ਕਲਿੱਕ ਕਰਵਾਉਣ ਬਾਰੇ। ਜਾਖੜ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਆਪ ਨੂੰ ਕਿਸਾਨਾਂ ਦਾ ਵਕੀਲ ਅਖਵਾਉਂਦੇ ਸਨ, ਪਰ ਹੁਣ ਉਹ ਆਪਣੀ ਜ਼ਿੰਮੇਵਾਰੀ ਤੋਂ ਪੱਲਾ ਝਾੜ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਆਸਟ੍ਰੇਲੀਆ ਜਾਣ ਦੀ ਤਿਆਰੀ ਕਰ ਰਹੇ ਹਨ। ਯਾਦ ਆਉਂਦਾ ਹੈ ਕਿ ਜਦੋਂ ਰੋਮ ਸੜ ਰਿਹਾ ਸੀ ਤਾਂ ਨੀਰੋ ਬੰਸਰੀ ਵਜਾ ਰਿਹਾ ਸੀ। ਮਾਨ ਸਾਹਿਬ ਬਾਰੇ ਵੀ ਕੁਝ ਅਜਿਹਾ ਹੀ ਕਿਹਾ ਜਾ ਸਕਦਾ ਹੈ ਕਿ ਇੱਥੇ ਕਾਨੂੰਨ ਵਿਵਸਥਾ ਵਿਗੜਦੀ ਜਾ ਰਹੀ ਹੈ, ਪਰ ਮੁੱਖ ਮੰਤਰੀ ਵਿਦੇਸ਼ ਜਾਣ ਨੂੰ ਲੈ ਕੇ ਬੇਤਾਬ ਹਨ। ਪੰਜਾਬ ਵਿੱਚ ਜੋ ਵੀ ਹੋ ਰਿਹਾ ਹੈ ਉਹ ਨਾ ਤਾਂ ਸੂਬੇ ਦੇ ਹਿੱਤ ਵਿੱਚ ਹੈ ਅਤੇ ਨਾ ਹੀ ਕਿਸਾਨਾਂ ਦੇ ਹਿੱਤ ਵਿੱਚ ਹੈ। ਬਾਕੀ ਸਭ ਕੁਝ ਛੱਡ ਕੇ ਨੇਕ ਇਰਾਦੇ ਨਾਲ ਡੱਲੇਵਾਲ ਦਾ ਮਰਨ ਵਰਤ ਖਤਮ ਕਰਨ ਲਈ ਸਾਰਿਆਂ ਨੂੰ ਮਿਲ ਕੇ ਗੰਭੀਰ ਯਤਨ ਕਰਨੇ ਚਾਹੀਦੇ ਹਨ।
ਤੁਹਾਡਾ ਜਿਹੜਾ ਅਨਸ਼ਨ ਸੀਗਾ, ਤੁਹਾਡਾ ਜਿਹੜਾ ਮਰਨ ਵਰਤ ਤੁਸੀਂ ਰੱਖਿਆ ਹੈ, ਇਹਦਾ ਟੀਚਾ ਪੂਰਾ ਹੋ ਗਿਆ। Nothing less than the Honorable Supreme Court itself has taken notice. ਮੈਨੂੰ ਦੱਸ ਦਿਓ ਕਿੰਨੇ ਕੁ ਬੰਦਿਆਂ ਦਾ ਅੱਜ ਤਾਈਂ ਇਤਿਹਾਸ ਦੇ ਅੰਦਰ ਸੁਪਰੀਮ ਕੋਰਟ ਨੇ ਬਾਈ ਨੇਮ ਨੋਟਿਸ ਲਿਆ ਹੋਇਆ ਵੀ ਇਹਨਾਂ ਦੀ ਜਾਨ ਕੀਮਤੀ ਹੈ? Because ਉਹਨਾਂ ਦਾ ਮਕਸਦ ਇੱਕ ਵਿਅਕਤੀ ਵਿਸ਼ੇਸ਼ ਨਾਲ ਨਹੀਂ, ਸੁਪਰੀਮ ਕੋਰਟ ਦਾ ਜਿੰਨਾ ਕੁ ਮੈਂ ਇੰਟਰਪ੍ਰੀਟ ਸਮਝ ਸਕਦਾ, ਜਿੱਡੀ ਕੁ ਮੇਰੀ ਮੋਟੀ ਦਿਮਾਗ ਦੇ ਵਿੱਚ, ਉਹਨਾਂ ਦੀ ਚਿੰਤਾ ਕਿਸਾਨਾਂ ਦੇ ਪ੍ਰਤੀ ਹੈ, ਉਹਨਾਂ ਦੀ ਚਿੰਤਾ ਪੰਜਾਬ ਦੇ ਪ੍ਰਤੀ ਹੈ। ਉਹਨਾਂ ਨੇ ਆਪਣੇ ਜਿਹੜਾ ਉਹਨਾਂ ਦੀ ਸਟੇਟਮੈਂਟ ਆਈ ਸੀ, ਉਹਦੇ 'ਚ ਉਹਨਾਂ ਨੇ ਕਲੀਅਰ ਕੱਟ ਕਿਹਾ ਸੀਗਾ ਵੀ ਇਹਦੇ ਇੰਪਲੀਕੇਸ਼ਨਸ ਹੈ, ਪੰਜਾਬ ਇੱਕ ਬਾਰਡਰ ਸਟੇਟ ਹੈ, ਉਹਦੇ 'ਚ ਜਿਹੜੇ ਬੜੇ ਗੰਭੀਰ ਇੰਪਲੀਕੇਸ਼ਨਸ ਹੋ ਸਕਦੇ ਹੈ। ਤੇ ਮੈਂ ਅੱਜ ਆਹ ਬੇਨਤੀ ਕਰਨ ਵਾਸਤੇ ਵੀ ਸਾਰੇ ਜਿਹੜੇ ਲੀਡਰ ਹੈ, ਜਿਹੜੇ ਅੱਜ ਅਨਾਉਂਸ ਹੋ ਰਿਹਾ ਵੀ 24 ਤਰੀਕ ਨੂੰ ਆਪਾਂ ਕੈਂਡਲ ਮਾਰਚ ਕੱਢਾਂਗੇ, ਸਾਹਿਬ ਅੱਜ ਤਾਈਂ ਕੈਂਡਲ ਮਾਰਚ ਕੱਢਣ ਵਾਲੀ ਨੌਬਤ ਨਹੀਂ ਆਈ। ਜਿਉਂਦੇ ਜਾਗਦੇ ਜੇ ਬੈਠੇ ਹੈ, ਤੁਸੀਂ ਆ ਕਿਉਂ ਧੱਕੇ ਨਾਲ ਆ ਕੰਮ ਕਰਨ ਲੱਗੇ ਹੋ? ਆ ਕੋਈ this does not augur well. ਦੀਏ ਪਹਿਲਾਂ ਨਹੀਂ ਜਗਦੇ ਹੁੰਦੇ, ਤੁਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਨਾ ਕਿ I'm sorry to say ਸਾਹਿਬ, ਇਸ ਤੋਂ ਇਲਾਵਾ ਕਿਉਂਕਿ ਮੈਂ ਬੜੀ ਕੋਸ਼ਿਸ਼ ਕਰਦਾ, ਪਰ ਉਹਨਾਂ ਦੀ ਚਿਤਾ ਦੇ ਉੱਤੇ ਤੁਸੀਂ ਰਾਜਨੀਤਿਕ ਆਪਣੇ ਹਉਮੈ ਦੀ ਲੜਾਈ ਲੜ ਰਹੇ ਹੋ ਸਭ। ਕਿਸ ਗੱਲ ਦੀ ਲੜਾਈ ਹੈ? ਤੁਸੀਂ ਥੋੜੀ ਗੱਲ ਰੱਖੀ ਗਈ ਸਰਕਾਰ ਨੂੰ। ਤੁਸੀਂ ਇੱਕ ਦੇਖੋ, ਮੰਗਾਂ ਤਾਂ ਮੈਂ ਉਹਨਾਂ ਨਾਲ ਹੀ ਸ਼ਾਇਦ ਸਹਿਮਤ ਨਾ ਹੋਵਾਂ, ਹਰੇਕ ਬੰਦੇ ਦਾ ਆਪਣਾ ਆਪਣਾ ਓਪੀਨੀਅਨ ਹੈ, ਆਮ ਨੋਬਡੀ, ਪਰ ਮੇਰੇ ਖਦਸ਼ੇ ਜਿਹੜੇ ਦਿਮਾਗ 'ਚ ਹੈ, ਜਿਨ੍ਹਾਂ ਨੂੰ ਲੈ ਕੇ ਮੈਂ ਕਹਿ ਸਕਦਾ ਵੀ ਤੁਸੀਂ ਪਹਿਲਾਂ ਆਪਣੇ ਘਰ ਤਾਂ ਮਨਾ ਲਓ। ਜਿਹੜੇ ਤੁਹਾਡੇ ਨਾਲ ਐਡਾ ਵੱਡਾ ਸੰਘਰਸ਼ ਚੱਲਿਆ ਸੀ, ਜਿਸ ਸੰਘਰਸ਼ ਦੀ ਦੁਹਾਈ ਲੈ ਕੇ ਆਪਾਂ ਦੁਬਾਰਾ ਸੰਘਰਸ਼ ਵਿੱਢਿਆ, ਉਸ ਸੰਘਰਸ਼ ਦੇ ਵਿੱਚ ਜਿਹੜੇ ਸਾਥੀ ਨਾਲ ਸੀਗੇ, ਜਿਨ੍ਹਾਂ ਨੇ ਉੱਥੇ ਮੋਰਚਾ ਸਾਲ ਤਾਈਂ ਲਾਈ ਰੱਖਿਆ, ਉਹ ਵੀ ਸਹਿਮਤ ਹੈ ਨਹੀਂ ਤੁਹਾਡੀ ਮੰਗ ਦੇ ਨਾਲ। ਸਰਕਾਰ ਨੂੰ ਮਨਾਉਣ ਚੱਲਿਓ, ਪਹਿਲਾਂ ਘਰ ਦੇ ਅੰਦਰ ਏਕਾ ਬੜਾ ਜ਼ਰੂਰੀ ਹੈ। ਲੋਕਾਂ ਨੂੰ ਗਲਤਫਹਿਮੀ ਦੇ ਵਿੱਚ ਪਾ ਕੇ ਪੰਜਾਬ ਦੇ ਅੰਦਰ ਜੋ ਹਾਲਾਤ ਅੱਜ ਮੈਂ ਇਸ ਕਰਕੇ ਕਹਿ ਰਿਹਾ, ਸਾਰੇ ਇਸ ਨੂੰ ਵੱਡੇ ਨਜ਼ਰੀਏ ਨਾਲ ਦੇਖਣਾ ਪਊਗਾ ਸਾਹਿਬ। You have to look at the overall scenario. ਅੱਜ ਪੰਜਾਬ ਦੇ ਅੰਦਰ ਅੱਜ 23 ਤਰੀਕ ਹੈ, ਮੇਰੇ ਖਿਆਲ ਪਹਿਲਾ ਜਿਹੜਾ ਧਮਾਕਾ ਪੁਲਿਸ ਸਟੇਸ਼ਨ 'ਚ ਹੋਇਆ ਪਿਛਲੇ 23 ਨੂੰ ਹੋਇਆ ਸੀਗਾ, ਅੱਜ ਇੱਕ ਮਹੀਨਾ ਹੋ ਗਿਆ, 8 ਹੋ ਗਏ ਕਿ 9 ਹੋ ਗਏ, ਉਹ ਸਾਰੀ ਲਿਸਟ ਮੈਂ ਲਈ ਫਿਰਦਾ, ਇੱਕ ਇੱਕ ਜਿਹੜੀ ਹੈ। ਆ ਅੱਜ ਵੀ ਰਿਪੋਰਟ ਬਹੁਤ ਵੱਡੇ ਤਰੀਕੇ ਨਾਲ ਲੱਗੀ ਹੈ, ਅਖਬਾਰਾਂ 'ਚ ਲੱਗੀ ਹੈ, ਰੋਜ਼ ਇਹਦੀ ਚਰਚਾ ਹੋ ਰਹੀ ਹੈ। ਪੁਲਿਸ ਕਈ ਦਿਨ ਕਿਤੇ ਟਾਇਰ ਫਟ ਗਿਆ ਜੀ, ਕਿਤੇ ਕੋਈ ਹੋਰ ਪਟਾਕਾ ਪੈ ਗਿਆ, ਪਰ ਪਟਾਕਾ ਨਹੀਂ ਸਾਹਿਬ, ਅੱਜ ਪਟਾਕਾ ਜਿਹੜੇ ਹਾਲਾਤ ਬਣ ਰਹੇ ਹੈ, ਉਹ ਹਾਲਾਤ ਬਣ ਰਹੇ ਹੈ, ਕਲੀਅਰ ਕੱਟ ਇੰਡੀਕੇਸ਼ਨਸ ਹੈਗੀਆਂ ਵੀ ਆਈਐਸਆਈ ਉੱਥੇ ਬੈਠੀ ਪਾਕਿਸਤਾਨ ਵਾਲੀ ਇੱਥੇ ਪੰਜਾਬ ਦੇ ਅੰਦਰ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਖਦਸ਼ਾ ਸੁਪਰੀਮ ਕੋਰਟ ਨੇ ਜ਼ਾਹਰ ਕੀਤਾ ਵੀ ਇਹ ਇਸ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਹੋ ਗਈ ਤੇ ਪੰਜਾਬ ਆਲਰੇਡੀ is a volatile ਜਿਹੜੀ ਸਿਚੁਏਸ਼ਨ ਹੈ ਪੰਜਾਬ ਦੇ ਉਹਦੀ, ਤੇ ਤੁਸੀਂ ਤਿੱਲਾ ਲਾਉਣ ਵਾਲੀ ਗੱਲ ਕਰਦੇ ਹੋ, ਉਹ ਤਾਂ ਡਿੱਕੀ ਜਾਂਦੇ ਆ। ਪੰਜਾਬ ਪੁਲਿਸ ਦੇ ਹੱਥ ਖੜੇ ਹੈ। ਕਈ ਦਿਨ ਤਾਂ ਟਾਲਣ ਦੀ ਕੋਸ਼ਿਸ਼ ਕੀਤੀ, ਹੁਣ ਮੇਰੇ ਖਿਆਲ ਉੱਥੇ ਜਾ ਕੇ ਪੀਲੀਭੀਤ ਜਾ ਕੇ ਐਨਕਾਊਂਟਰ ਹੈ, ਉਹਨਾਂ ਨੇ ਉੱਥੇ ਫੜ ਕੇ ਮਾਰੇ। ਕਿਹਨੂੰ ਕਿਹਨੂੰ ਫੜ ਕੇ ਮਾਰੋਗੇ ਸਾਹਿਬ? ਯੂਥ ਨੂੰ, ਯੂਥ ਤਾਂ ਅੱਜ ਦੇਖੋ ਬੇਰੋਜ਼ਗਾਰੀ ਦੇ ਆਲਮ ਦੇ ਵਿੱਚ ਉਹ ਕੋਈ ਬਾਹਰ ਜਾਣ ਦੇ ਚੱਕਰਾਂ 'ਚ ਹੈ, ਕੋਈ ਨਾ ਕੋਈ ਜਿਸ ਤਰ੍ਹਾਂ ਦੇ ਪਹਿਲਾਂ ਇੱਥੇ ਵਾਰਦਾਤਾਂ ਪੰਜਾਬ 'ਚ ਰੋਜ਼ ਹੋ ਰਹੀਆਂ, ਥੋੜੇ ਥੋੜੇ ਜਿਹੇ ਪੈਸੇ ਵਾਸਤੇ ਜਾਂ ਤੁਹਾਨੂੰ ਬਾਹਰ ਭੇਜ ਦਿਆਂਗੇ, ਉਸ ਚੱਕਰ 'ਚ ਉਹਨਾਂ ਨੂੰ ਇਨਵੋਲਵ ਕੀਤਾ ਜਾ ਰਿਹਾ, ਲੋ ਵੀ ਤੁਸੀਂ ਆਹ ਕੰਮ ਕਰ ਦਿਓ। ਉਹ ਤਾਂ ਉਹਨਾਂ ਨੂੰ ਇਹ ਜਿਹੜੇ ਗ੍ਰਨੇਡਾਂ ਦੀ ਚੱਕਰ ਨਾਮ ਆ ਰਿਹਾ ਵੀ ਕਿਹੜੇ ਗ੍ਰਨੇਡ ਉਹਨਾਂ ਨੇ ਇਸਤੇਮਾਲ ਕੀਤੇ ਆ ਪਾਕਿਸਤਾਨ ਵਾਲਿਆਂ ਨੇ, ਕਿਹੜਾ RDX ਆਇਆ ਹੈ, ਉਹ ਤਾਂ ਡਿੱਕੀ ਜਾਂਦੇ ਨੌਜਵਾਨ ਮੁੰਡੇ ਹੈ, ਗੁੰਮਰਾਹ ਕਰਨ ਦੀ ਨਾਲ ਦੀ ਨਾਲ ਸਥਿਤੀ ਪੈਦਾ ਹੋ ਜੂਗੀ। ਪੰਜਾਬ ਦੀ ਬਿਹਤਰੀ ਨੂੰ ਸਾਹਮਣੇ ਰੱਖ ਕੇ ਚਾਹੇ ਉਹਨਾਂ ਦੇ ਰਾਜੇਵਾਲ ਸਾਹਿਬ ਦੇ, ਉਗਰਾਹਾਂ ਜੀ ਦੇ, ਬਾਕੀ ਸਾਰੇ ਸਾਥੀਆਂ ਦੇ ਉਹਨਾਂ ਨਾਲ ਫਰਕ ਹੋ ਸਕਦੇ ਹੈ। ਮੇਰੀ ਬੇਨਤੀ ਹੈ, it is not a occasion for one upmanship. ਜਿਹੜਾ ਤੁਸੀਂ ਕਿਹਾ ਵੀ ਸਾਨੂੰ ਚਿੱਠੀ ਨਹੀਂ ਲਿਖੀ, ਉਹ ਕਹਿੰਦੇ ਨਹੀਂ ਅਸੀਂ ਇਹਨਾਂ ਨੂੰ ਬੁਲਾਣਾ ਨਹੀਂ। ਦੇਖੋ, ਹਉਮੈ ਵਾਸਤੇ ਤੁਸੀਂ ਡੱਲੇਵਾਲ ਹੋਰਾਂ ਦੀ ਜ਼ਿੰਦਗੀ ਨਾਲ ਨਾ ਖੇਡੋ। ਇਹ ਜਿਹੜੇ ਲੀਡਰ ਜਾ ਰਹੇ ਆ ਸਭ ਉੱਥੇ, ਸੌਰੀ, ਮੈਂ ਠੀਕ ਹੈ, ਹਾਲ ਚਾਲ ਪੁੱਛਣ ਜਾਂਦੇ ਆ। ਜੇ ਕਿਤੇ ਆਹ ਕਹਿ ਦਿੰਦੇ ਵੀ ਅਸੀਂ ਪਾਰਲੀਮੈਂਟ 'ਚ ਤੁਹਾਡੀ ਲੜਾਈ ਲੜਾਂਗੇ, ਜਾਂ ਤੁਸੀਂ ਛੱਡੋ ਜੀ, ਤੁਹਾਡੀ ਗੱਲ ਆ ਗਈ, ਤੁਸੀਂ ਇੱਕ ਅਲਖ ਜਗਾਤੀ, ਇਹਨੂੰ ਸੰਘਰਸ਼ ਕਰਾਂਗੇ।
ਡੱਲੇਵਾਲ ਨੂੰ ਲੈ ਕੇ suniljakhar ਦੇ ਇਸ ਬਿਆਨ ਤੋਂ ਬਾਅਦ ਕਿਸਾਨ ਆਗੂ sarwansinghpandher ਦਾ ਜਵਾਬ ਆਇਆ ਹੈ। ਪੰਧੇਰ ਨੇ ਕਿਹਾ ਕਿ ਪੰਜਾਬ ਦੀ ਸਾਰੀ ਭਾਜਪਾ ਲੀਡਰਸ਼ਿਪ ਇਕੱਠੀ ਹੋ ਕੇ ਦਿੱਲੀ ਜਾਵੇ ਤੇ ਪੀਐਮ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਜਿੱਦ ਛੁਡਾਵੇ। ਉਹਨਾਂ ਪੁੱਛਿਆ ਕਿ ਜਿਸ ਦਿਨ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਉਦੋਂ ਤੁਸੀਂ ਕਿੱਥੇ ਸੀ? ਉਹ ਇਕੱਲੇ ਕਾਰਪੋਰੇਟਾਂ ਦੀ ਨਾ ਸੁਣਨ, ਸਗੋਂ ਦੇਸ਼ ਦੇ ਕਰੋੜਾਂ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਅਤੇ ਉਹਨਾਂ ਦਾ ਹੱਲ ਕਰਨ। ਜਦੋਂ ਭਾਜਪਾ ਅਜਿਹਾ ਕਰ ਦੇਵੇਗੀ, ਉਦੋਂ ਡੱਲੇਵਾਲ ਦੀ ਜਾਨ ਬਚ ਜਾਵੇਗੀ। ਉਹਨਾਂ ਕਿਹਾ ਕਿ ਸਾਡਾ ਸਵਾਲ ਇਹ ਹੈ ਕਿ ਦੇਸ਼ ਇੱਕ ਹੈ, ਤੁਸੀਂ ਕਿਸਾਨ ਜਥੇਬੰਦੀਆਂ ਦੇ ਸਲਾਹਕਾਰ ਨਹੀਂ ਹੋ। ਉਹਨਾਂ ਕਿਹਾ ਕਿ ਤੁਹਾਡੀ ਪਾਰਟੀ ਵਾਲੇ ਕਹਿੰਦੇ ਹਨ ਕਿ ਕਿਸਾਨ ਗਰਮ ਖਿਆਲੀ ਹਨ ਤੇ ਇੱਕ ਮੰਤਰੀ ਕਹਿੰਦਾ ਹੈ ਕਿ ਦਿੱਲੀ ਅੰਦੋਲਨ ਵਿੱਚ 700 ਕੁੜੀਆਂ ਗਾਇਬ ਹੋਈਆਂ ਸਨ। ਪਹਿਲਾਂ ਸਰਕਾਰ ਨੇ ਕਿਹਾ ਸੀ ਕਿ ਕਿਸਾਨ ਪੈਦਲ ਦਿੱਲੀ ਆਉਣ, ਫਿਰ ਜਦੋਂ ਕਿਸਾਨ ਦਿੱਲੀ ਵੱਲ ਵਧਣ ਲੱਗੇ ਤਾਂ ਉਹਨਾਂ ਉੱਤੇ ਤਸ਼ੱਦਦ ਕੀਤੇ ਗਏ। ਉਹਨਾਂ ਕਿਹਾ ਕਿ ਜਿੰਨੀਆਂ ਰਾਜਨੀਤਿਕ ਪਾਰਟੀਆਂ ਡੱਲੇਵਾਲ ਦਾ ਹਾਲ-ਚਾਲ ਪੁੱਛਣ ਜਾ ਰਹੀਆਂ ਹਨ, ਉਹ ਇਸ ਮੁੱਦੇ ਉੱਤੇ ਰਾਜਨੀਤੀ ਕਰ ਰਹੀਆਂ ਹਨ, ਪਰ suniljakhar ਸਾਹਿਬ, ਤੁਸੀਂ ਵੀ ਅਜਿਹੀਆਂ ਪ੍ਰੈਸ ਕਾਨਫਰੰਸਾਂ ਕਰਕੇ, ਅਜਿਹੇ ਬਿਆਨ ਦੇ ਕੇ ਰਾਜਨੀਤੀ ਹੀ ਕਰ ਰਹੇ ਹੋ।
ਅੱਜ suniljakhar ਜੀ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਤੇ ਜ਼ਿਆਦਾ ਚਿੰਤਤ ਹੈਗੇ ਆ, ਉਹਨਾਂ ਦੀ ਜਾਨ ਬਚਾਉਣ ਦੀ ਗੱਲ ਕਰਨੀ ਚਾਹੀਦੀ ਆ। ਮੈਂ ਕਹਿੰਦਾ ਸਾਰੀ ਪੰਜਾਬ ਦੀ ਭਾਜਪਾ ਨੂੰ ਇਕੱਠੀ ਹੋ ਕੇ ਦਿੱਲੀ ਜਾਣਾ ਚਾਹੀਦਾ। ਉਹਦੇ ਨਾਲ ਵੀ ਵੱਧ ਜ਼ਰੂਰੀ ਇੱਕ ਗੱਲ ਹੈਗੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿੱਦ ਨੂੰ ਛਡਾਉਣਾ, ਦੇਸ਼ ਦੇ ਗ੍ਰਹਿ ਮੰਤਰੀ ਦੀ ਜਿੱਦ ਨੂੰ ਛਡਾਉਣਾ। ਉਹ ਕੱਲੀ ਕਾਰਪੋਰੇਟ ਦੀ ਨਾ ਸੁਣਨ, ਦੇਸ਼ ਦੇ 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਗੱਲ ਸੁਣਨ ਤੇ ਮਸਲੇ ਹੱਲ ਕਰਨ। ਜੇ ਮਸਲੇ ਹੱਲ ਕਰ ਦੋਗੇ, ਡੱਲੇਵਾਲ ਸਾਹਿਬ ਦੀ ਜਾਨ ਬਚ ਜੂਗੀ। ਪਰ ਦੂਜੀ ਉਹਨਾਂ ਨੇ ਗੱਲ ਕਹੀ ਵੀ ਜਿੰਨੀ ਵੀ ਸਿਆਸੀ ਪਾਰਟੀਆਂ ਜਾ ਰਹੀਆਂ ਨੇ, ਉਹ ਰਾਜਨੀਤੀ ਕਰ ਰਹੀਆਂ ਨੇ ਇਸ ਮੁੱਦੇ ਤੇ। ਠੀਕ ਆ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਜਾਖੜ ਸਾਹਿਬ, ਤੁਹਾਡਾ ਬਿਆਨ ਵੀ ਰਾਜਨੀਤੀ ਤੋਂ ਪ੍ਰੇਰਿਤ ਆ, ਤੁਸੀਂ ਵੀ ਰਾਜਨੀਤੀ ਕਰ ਰਹੇ ਹੋ। ਜਿਹੜੀ ਤੁਸੀਂ ਤੀਜਾ ਗੱਲ ਕਹੀ ਵੀ ਪੰਜਾਬੀਆਂ ਨੂੰ ਆਪਣੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ, ਦੇਸ਼ ਦੀਆਂ ਮੰਗ ਦੀ ਗੱਲ ਨਹੀਂ ਕਰਨੀ ਚਾਹੀਦੀ। ਜੇ ਨਾਗਪੁਰ ਦੀ ਯਤਨ ਅਸੀਂ ਵੇਖੀਏ, ਨਾਗਪੁਰ ਦੀ ਸੋਚ, ਤਾਂ ਉਹ ਵੀ ਕਹਿ ਦੇਣਗੇ ਵੀ ਤੁਸੀਂ ਅੰਗਰੇਜ਼ਾਂ ਨੂੰ ਦੇਸ਼ ਚੋਂ ਬਾਹਰ ਕੱਢਣ ਲਈ ਸਭ ਤੋਂ ਵੱਧ ਪੰਜਾਬੀਆਂ ਨੇ ਕਿਉਂ ਕੁਰਬਾਨੀਆਂ ਕੀਤੀਆਂ। ਨਾਗਪੁਰ ਦੀ ਬੱਸ ਦੀ ਗੱਲ ਚੱਲੇ ਤਾਂ ਕਹਿਣਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੇ ਦੁਨੀਆ ਦੇ ਮਹਾਨ ਅਧਿਕਾਰਾਂ ਲਈ ਜਦੋਂ ਇਹ ਕੱਟੜਤਾ ਆਈ, ਉਹਦੇ ਵਿਰੁੱਧ ਕੁਰਬਾਨੀ ਕਿਉਂ ਦਿੱਤੀ। ਸੋ ਸਵਾਲ ਇਹ ਨਹੀਂ, ਸਵਾਲ ਇਹ ਆ ਵੀ ਦੇਸ਼ ਇੱਕ ਆ, ਇਹ ਤੁਸੀਂ ਸਲਾਹਕਾਰ ਨਹੀਂ ਹੈਗੇ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਵੀ ਤੁਹਾਡੀ ਸਲਾਹ ਦੇ ਹਿਸਾਬ ਨਾਲ ਚੱਲਿਆ ਜਾਊਗਾ। ਦੂਸਰਾ, ਤੁਹਾਡੇ ਮੰਤਰੀਆਂ ਨੂੰ ਅਸੀਂ ਤਾਲਿਬਾਨੀ ਲੱਗਦੇ ਆ। ਤੁਹਾਡੇ ਮੰਤਰੀ ਕਹਿੰਦੇ ਇਹਨਾਂ ਨੇ ਕਿਸਾਨਾਂ ਦਾ ਜਿਹੜਾ ਮਖੌਟਾ ਵਾ, ਅਖੌਤੀ ਮਖੌਟਾ ਪਹਿਨਿਆ ਹੋਇਆ। ਤੁਹਾਡਾ ਇੱਕ ਐਮਪੀ ਕਹਿੰਦਾ ਵੀ ਉੱਥੇ 700 ਕੁੜੀਆਂ ਗਾਇਬ ਹੋ ਗਈਆਂ। ਔਰ ਬੜੀਆਂ ਗੱਲਾਂ ਤੁਸੀਂ ਕਰਦੇ। ਜਦੋਂ ਸ਼ਹੀਦ ਸ਼ੁਭਕਰਨ ਸ਼ਹੀਦ ਹੋਇਆ ਸੀ, ਸਵਾਲ ਤਾਂ ਉਦੋਂ ਵੀ ਇੰਨੇ ਸੀ। ਤੁਹਾਨੂੰ 28 ਦਿਨਾਂ ਬਾਅਦ ਯਾਦ ਆਈ ਜਾਖੜ ਸਾਹਿਬ।
ਜਿੱਦਣ ਜਗਜੀਤ ਸਿੰਘ ਡੱਲੇਵਾਲ ਜੀ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਉਦੋਂ ਤੁਸੀਂ ਕਿੱਥੇ ਸੀ? ਜਦੋਂ ਅਸੀਂ ਦਿੱਲੀ ਵਧਣ ਦੀ ਗੱਲ ਕੀਤੀ ਸੀ, ਉਦੋਂ ਤੁਸੀਂ ਕਿੱਥੇ ਸੀ? ਪਹਿਲੋਂ ਤੁਹਾਡੇ ਮੰਤਰੀਆਂ ਨੇ ਕਹਿ ਲਿਆ ਪੈਦਲ ਦਿੱਲੀ ਆ ਜਾਓ, ਫਿਰ ਥੁੱਕ ਕੇ ਚੱਟ ਗਏ। ਸੋ ਤੁਸੀਂ ਸਾਰੀ ਭਾਜਪਾ ਵਾਲੇ ਦਿੱਲੀ ਨੂੰ ਚਲੋ ਜਾਖੜ ਸਾਹਿਬ, ਆਪਣੇ ਜਿੱਦੀ ਪ੍ਰਧਾਨ ਮੰਤਰੀ ਦੀ ਜਿੱਦ ਛਡਾਓ। ਧੰਨਵਾਦ।